ਅਕਾਲੀ ਕਹਿੰਦੇ ਵੀ ਧੱਕਾ ਹੀ ਬਹੁਤ ਕੀਤਾ ਜੀ, ਬੀਡੀਪੀਓ ਦਫ਼ਤਰ ਗਏ, ਕਾਫੀ ਸੋਸ਼ਲ ਮੀਡੀਆ ਤੇ ਬਹੁਤ ਕੁਝ ਹੋਇਆ, ਕਿਵੇਂ ਦੇਖਦੇ ਹੋ ਉਸ ਨੂੰ?
ਐਕਚੁਅਲੀ ਅਕਾਲੀ ਦਲ ਨਾ ਇਹ ਬੜੇ ਪੁਰਾਣੇ ਖੁੰਡ ਨੇ ਜੀ, ਇਹ ਰਾਜਨੀਤੀ ਜ਼ਿਆਦਾ ਆਉਂਦੀ ਇਹਨਾਂ ਨੂੰ ਜੀ। ਕਰ ਦੇਣਗੇ। ਕੱਲ੍ਹ ਲਿਸਟ ਆਈ ਹੈ ਜੀ, ਕਿਸੇ ਵੀ ਅਕਾਲੀ ਦਲ ਦੇ ਉਮੀਦਵਾਰ ਦੀ ਨਾ ਤਾਂ ਕੋਈ ਐਨਓਸੀ ਰੋਕੀ ਗਈ ਸੀ, ਨਾ ਹੀ ਕਿਸੇ ਦਾ ਕੋਈ ਪੇਪਰ ਕੈਂਸਲ ਹੋਇਆ ਜੀ। ਇਹ ਜਿਹੜਾ ਨਾ ਸਾਡੇ ਹਲਕੇ 'ਚ ਇੱਕ ਆਈ ਸੀ ਵੀ ਪੇਪਰ ਫਾੜ ਤੇ ਜੀ ਫਲਾਣੇ ਜ਼ੋਨ ਦੇ ਇੱਕ ਬੰਦੇ ਦੇ, ਉਹ ਡੰਮੀ ਕਾਪੀ ਆਪ ਹੀ ਉਹਨੇ ਕਿਸੇ ਨੂੰ ਦੇ ਕੇ ਭਜਾਤਾ। ਠੀਕ ਹੈ ਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਪੇਪਰ ਖੋਹ ਕੇ ਭੱਜਣਾ ਜਾਂ ਪੇਪਰ ਫਾੜਨੇ ਇਹ ਤਾਂ ਕਾਂਗਰਸ ਦਾ ਕੰਮ ਸੀ। ਹੁਣ ਧਰਮਵੀਰ ਗਾਂਧੀ ਸਾਹਿਬ ਸੀਗੇ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਪਟਿਆਲਾ ਤੋਂ ਉਮੀਦਵਾਰ, ਇਹੀ ਅਕਾਲੀਆਂ ਨੇ ਅਬਲੋਵਾਲ ਪਿੰਡ ਪਟਿਆਲਾ ਦੇ ਨਾਲ ਉਹਨਾਂ ਦੇ ਨੱਕ ਤੇ ਮਾਰ ਮਾਰ ਕੇ ਨਾ ਲਹੂ ਲਹੂ ਲੁਹਾਨ ਕਰਤਾ ਸੀ ਇਹੀ ਕੰਗ ਕੰਗ ਅਕਾਲੀਆਂ ਨੇ ਜੀ, ਪਰ ਜਿੱਤ ਗਏ ਸੀ ਉਦੋਂ ਧਰਮਵੀਰ ਗਾਂਧੀ ਸੀ। ਇਹ ਇਹ ਨੇ ਜੀ। ਇਹ ਕੀ ਹੁੰਦਾ ਸੀਗਾ ਕਿ ਕਾਂਗਰਸ ਜਦੋਂ ਹੁੰਦੀ ਸੀ ਉਹ ਉਹ ਕੁੱਟਦੀ ਸੀ ਜੀ ਅਕਾਲੀਆਂ ਨੂੰ, ਜਦੋਂ ਅਕਾਲੀਆਂ ਸਰਕਾਰ ਹੁੰਦੀ ਸੀ ਉਹ ਕੁੱਟਦੇ ਸੀ ਕਾਂਗਰਸ ਨੂੰ। ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਤੀਜਾ ਆ ਜਾਊਗਾ ਜਿਹੜਾ ਸਾਨੂੰ ਸਾਨੂੰ ਦੋਨਾਂ ਦੀਆਂ ਸਾਨੂੰ ਮਲੀਆ ਮੇਟ ਕਰੂਗਾ ਜੀ। ਸਾਧੂ ਧਰਮਸੋਤ ਜੀ ਪਤਾ ਨਹੀਂ ਪੰਜ ਸੱਤ ਪੜ੍ਹੇ ਕਿ ਨਹੀਂ ਪੜ੍ਹੇ, I don't know. ਠੀਕ ਹੈ ਜੀ, ਮੈਂ ਪੀ ਐਚ ਡੀ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਪੜ੍ਹੇ ਲਿਖੇ ਹਾਂ, ਦੁਨੀਆ ਘੁੰਮੀ ਹੈ, ਪਤਾ ਹੈ ਜੀ ਕਿ ਕਿਵੇਂ ਕੰਮ ਕਰਨਾ ਹੈ। ਧਰਮਸੋਤ ਜੀ, ਤੁਸੀਂ ਮੇਰੀ ਗੱਲ ਦੱਸਿਓ ਜਰਾ ਧਿਆਨ ਨਾਲ, ਦਸ ਸਾਲ ਤੁਸੀਂ ਨਾਭਾ ਹਲਕੇ ਤੋਂ ਐਮ ਐਲ ਏ ਰਹੇ ਹੋ ਔਰ ਮਿਨਿਸਟਰ ਰਹੇ ਹੋ, ਕਦੇ ਦਫ਼ਤਰ ਖੋਲ੍ਹਿਆ ਤੁਸੀਂ? ਕਦੇ ਚਾਹ ਪਿਆਈ ਕਿਸੇ ਨੂੰ ਜੀ? ਜਿੱਦਣ ਦਾ ਦੇਵ ਮਾਨ ਐਮ ਐਲ ਏ ਬਣਿਆ, ਨਾਭਾ ਦੇ ਵਿੱਚ ਪ੍ਰੋਪਰ ਵਧੀਆ ਆਫਿਸ ਹੈ ਜੀ ਇੱਕ ਸੰਗਤ ਵਾਸਤੇ, ਛੇ ਏਸੀ ਲੱਗੇ ਹੋਏ ਨੇ। ਮੈਂ ਭਾਵੇਂ ਕਿਰਾਏ ਤੇ ਰਹਿਣਾ ਜੀ, ਪਰ ਸੰਗਤ ਲਈ ਟੌਪ ਕਲਾਸ ਆਫਿਸ ਬਣਾਇਆ ਹੈ। ਲਾਲਕਾ ਸਾਹਿਬ, ਮੈਂ ਲੈ ਕੇ ਜਾਊਂ ਜੀ ਹਾਈ ਕੋਰਟ ਦੀਆਂ ਸੀੜੀਆਂ ਚੜ੍ਹਾ ਦੂੰ, ਮੈਂ ਉਹਨੂੰ ਐ ਚੜ੍ਹਾ ਦੂੰ, ਲੈ ਦੱਸ ਜੇ ਮੈਂ ਉੱਤੇ ਟਰੰਪ ਬਣਿਆ ਬੈਠਾ ਸੀ ਵੀ ਪਤਾ ਨਹੀਂ ਵੀ ਮੈਂ ਹੀ ਆ, ਕੋਈ ਹੋਰ ਹੈ ਹੀ ਨਹੀਂ ਜੀ।
ਹੁਣ ਸ਼ੱਕ ਕਰਦੇ ਨੇ ਕਿ ਚੌਦਾਂ ਦਸੰਬਰ ਨੂੰ ਜਦੋਂ ਵੋਟਾਂ ਪੈਣਗੀਆਂ ਧੱਕਾ ਕਰੂਗੀ ਸੱਤਾਧਾਰੀ, ਕਿ ਉੱਥੇ ਧੱਕਾ ਹੋਊਗਾ।
ਹੁਣ ਫੇਰ ਉੱਥੇ ਗੱਲ ਆ ਗਈ, ਫੇਰ ਉੱਥੇ ਗੱਲ ਆ ਗਈ ਜੀ। ਫਿਰ ਜਿੱਦਾਂ ਰਿਜ਼ਲਟ ਆਇਆ ਜੀ ਉਦੋਂ ਫਿਰ ਇਹ ਕਹਿਣਗੇ ਹਾਂ ਜੀ ਹਾਂ, ਮਤਲਬ ਗਲਤੀ ਗੁਲਤੀ ਤਾਂ ਕਿਤੇ ਹੋਈ ਹੈ ਜੀ, ਚਲੋ ਕੋਈ ਗੱਲ ਨਹੀਂ, ਅਸੀਂ ਹੁਣ ਸੁਧਾਰ ਕਰਾਂਗੇ ਜੀ। ਸਾਹਿਬ, ਉਹ ਇੱਕ ਗਾਣਾ ਹੁੰਦਾ ਸੀ ਪਹਿਲਾਂ ਕਿ ਗਲੀਆਂ ਹੋ ਗਈਆਂ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਹੁਣ ਅਕਾਲੀ ਦਲ ਦੀਆਂ ਇਹਨਾਂ ਦੀਆਂ ਗਲੀਆਂ ਹੋ ਗਈਆਂ ਸੁੰਨੀਆਂ ਵਿੱਚ ਇਕੱਲਾ ਹੀ ਲਾਲਕਾ ਫਿਰੇ, ਇਕੱਲਾ ਹੀ ਤੁਰਿਆ ਫਿਰਦਾ ਜੀ। ਸਾਧੂ ਵੀ ਇਕੱਲੇ ਤੁਰਿਆ ਫਿਰਦਾ ਉਦਣ ਉੱਥੇ ਉੱਥੇ ਐਸਡੀਐਮ ਦਫ਼ਤਰ 'ਚ, ਉਹ ਹੈ ਤਾਂ ਹੈ ਨਹੀਂ ਜੀ ਇਹਨਾਂ ਨਾਲ। ਹਾਂਜੀ, ਕੁਰਸੀ ਡਾਹੀ ਬੈਠੇ ਸੀ ਬਾਹਰ ਗੇਟ ਤੇ, ਪਹਿਲਾਂ ਦੱਸੋ ਵੀ ਕੋਈ ਗੇਟ ਲਾ ਕੇ ਲੈ ਜਾਊ ਜੀ। ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਮੇਰੇ ਲਈ ਉਹਨਾਂ ਨੇ ਝਾੜੂ ਲਈ ਬੜਾ ਪ੍ਰਚਾਰ ਕੀਤਾ। ਲਾਲਕਾ ਸਾਹਿਬ ਕਹਿੰਦੇ ਫਿਰਦੇ ਸੀ ਝਾੜੂ ਜਿੰਦਾਬਾਦ, ਝਾੜੂ ਜਿੰਦਾਬਾਦ। ਲਾਲਕਾ ਸਾਹਿਬ ਦੀ ਵੀਡੀਓ ਦਿਖਾ ਦੇਣਾ ਜੀ। ਹੁਣ ਕਹਿੰਦੇ ਨਹੀਂ ਜੀ ਨਹੀਂ ਝਾੜੂ ਠੀਕ ਨਹੀਂ, ਫਿਰ ਇਹਦਾ ਮਤਲਬ ਫਿਰ ਬੰਦਾ ਹੀ ਠੀਕ ਨਹੀਂ ਜੀ।
ਮੈਂ ਪੀ ਐਚ ਡੀ ਕਰ ਰਿਹਾ ਜੀ, ਮੇਰਾ ਵਿਸ਼ਾ ਪਤਾ ਕੀ ਆ? ਕਿ ਬਿਨਾਂ ਕਰਜ਼ਾ ਲਿਆ ਪੰਜਾਬ ਸਰਵਾਈਵ ਹੋ ਸਕਦਾ, ਕਰਜ਼ੇ ਦੀ ਲੋੜ ਨਹੀਂ ਹੈ ਜੀ।
ਤੁਸੀਂ ਕਹਿ ਰਹੇ ਹੋ ਪੀ ਐਚ ਡੀ ਕਰ ਰਹੇ ਹੋ, ਪਰ ਕਰਜ਼ਾ ਤਾਂ ਲਗਾਤਾਰ ਵੱਧ ਰਿਹਾ, ਕਰਜ਼ਾ ਲੈ ਰਹੀ ਹੈ ਸਰਕਾਰ ਤੁਹਾਡੀ, ਫਿਰ ਕਰਜ਼ਾ ਰੁਕੂ ਕਦੋਂ? ਮਾਨ ਸਾਹਿਬ, ਚਲੋ ਆਪਾਂ ਜੇ ਲਾਈਏ ਕਦੋਂ ਰੁਕੂਗਾ ਜੀ?
ਪਰ ਜਿਹੜਾ ਕਰਜ਼ਾ ਪਿੱਛੋਂ ਚੱਲਿਆ ਆ ਰਿਹਾ, ਉਸ ਤਰ੍ਹਾਂ ਤੋਂ ਤੁਹਾਡੇ ਤੁਹਾਨੂੰ ਦਾਜ ਦੇ ਵਿੱਚ ਮਿਲਿਆ ਹੋਵੇ ਜਿਹੜਾ, ਉਹ ਤੋਂ ਕਿਵੇਂ ਮੁੱਕਰ ਸਕਦੇ ਹੋ ਜੀ? ਉਹ ਤਾਂ ਪਿੱਛੋਂ ਹੀ ਆਇਆ ਨਾ ਜੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਚੋਣਾਂ ਹੋਣੀਆਂ ਨੇ ਚੌਦਾਂ ਦਸੰਬਰ ਨੂੰ, ਜਿਸ ਦੇ ਤਹਿਤ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ। ਚੋਣ ਪ੍ਰਚਾਰ ਲਗਾਤਾਰ ਜਾਰੀ ਆ। ਹਲਕਾ ਨਾਭਾ 'ਚ ਮੌਜੂਦ ਆ, ਹਲਕਾ ਨਾਭਾ ਤੋਂ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਮੌਜੂਦ ਨੇ, ਜੋ ਚੋਣ ਪ੍ਰਚਾਰ ਵੀ ਕਰ ਰਹੇ ਨੇ, ਸੋ ਲਗਾਤਾਰ ਪਿੰਡਾਂ 'ਚ ਵੀ ਜਾ ਰਹੇ ਨੇ। ਗੱਲਬਾਤ ਕਰਾਂਗੇ। ਮਾਨ ਸਾਹਿਬ, ਹਲਕਾ ਨਾਭਾ ਫੇਰ ਚਰਚਾ 'ਚ ਆ, ਕਾਫੀ ਸੁਰਖੀਆਂ 'ਚ ਆ। ਅਕਾਲੀ ਕਹਿੰਦੇ ਵੀ ਧੱਕਾ ਹੀ ਬਹੁਤ ਕੀਤਾ ਜੀ, ਬੀਡੀਪੀਓ ਦਫ਼ਤਰ ਗਏ, ਕਾਫੀ ਸੋਸ਼ਲ ਮੀਡੀਆ ਤੇ ਬਹੁਤ ਕੁਝ ਹੋਇਆ, ਕਿਵੇਂ ਦੇਖਦੇ ਹੋ ਉਸ ਨੂੰ ਤੁਸੀਂ?
ਐਕਚੁਅਲੀ ਅਕਾਲੀ ਦਲ ਨਾ ਇਹ ਬੜੇ ਪੁਰਾਣੇ ਖੁੰਡ ਨੇ ਜੀ, ਇਹ ਰਾਜਨੀਤੀ ਜ਼ਿਆਦਾ ਆਉਂਦੀ ਇਹਨਾਂ ਨੂੰ ਜੀ। ਰੌਲਾ ਪਾਤਾ, ਵੀਡੀਓ ਆਫਿਸ ਸਾਨੂੰ ਐਨ ਓ ਸੀ ਨਹੀਂ ਮਿਲ ਰਹੀ, ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਪੇਪਰ ਰੱਦ ਕਰਾਉਣਗੇ ਜੀ, ਇਹ ਐਂ ਕਰ ਦੇਣਗੇ, ਉਹ ਕਰ ਦੇਣਗੇ। ਕੱਲ੍ਹ ਲਿਸਟ ਆਈ ਹੈ ਜੀ, ਕਿਸੇ ਵੀ ਅਕਾਲੀ ਦਲ ਦੇ ਉਮੀਦਵਾਰ ਦੀ ਨਾ ਤਾਂ ਕੋਈ ਐਨ ਓ ਸੀ ਰੋਕੀ ਗਈ ਸੀ, ਨਾ ਹੀ ਕਿਸੇ ਦਾ ਕੋਈ ਪੇਪਰ ਕੈਂਸਲ ਹੋਇਆ ਜੀ। ਇਹੀ ਕਾਂਗਰਸ ਦਾ ਜੀ। ਇਹ ਸਿਰਫ ਇੱਕ ਮਾਹੌਲ ਬਣਾਉਣ ਵਾਸਤੇ ਨਾ ਲੋਕਾਂ ਦੇ ਵਿੱਚ ਵੀ ਚਰਚਾ ਛੇੜਨ ਦੀ, ਅਕਾਲੀ ਦਲ ਦੀ ਵੀ ਦੇਖੋ ਧੱਕਾ ਹੋ ਰਿਹਾ, ਧੱਕਾ ਹੋ ਰਿਹਾ, ਇੱਕ ਮਾਹੌਲ ਬਣਾਉਣ ਦੀ ਪੂਰੀ ਰਣਨੀਤੀ ਸੀ ਅਕਾਲੀ ਦਲ ਦੇ ਪੂਰੇ।
ਬਿਲਕੁਲ, ਉਸ ਦਿਨ ਤਾਂ ਉਸ ਦਿਨ ਤਾਂ ਇੱਥੋਂ ਤੱਕ ਕਹਿ ਰਹੇ ਸੀ ਕਿ ਉੱਥੇ ਬੀਡੀਪੀਓ ਮੈਡਮ ਨਹੀਂ ਬੈਠੀ, ਉੱਥੇ ਤਾਂ ਇੱਕ ਕਰਿੰਦਾ ਬੈਠਾ, ਇੱਕ ਆਮ ਆਦਮੀ ਪਾਰਟੀ ਦਾ ਕੋਈ ਆਗੂ ਬੈਠਾ, ਇੱਥੋਂ ਤੱਕ ਲਾਲਕਾ ਸਾਹਿਬ ਸਿੱਧੇ ਤੰਜ ਕੱਸ ਰਹੇ ਸੀ।
ਕਿਸੇ ਔਰਤ ਨੂੰ ਇਹ ਗੱਲ ਕਹਿਣੀ ਔਰ ਜਿਹੜੀ ਅਪਾਹਜ ਹੋਵੇ, ਜਿਹੜੀ ਟੈਰਰਿਜ਼ਮ ਦੇ ਟਾਈਮ ਬਹੁਤ ਵੱਡਾ ਉਹਨਾਂ ਦਾ ਪਰਿਵਾਰ ਜਿਹੜਾ ਜੀ ਬੜੇ ਸਦਮੇ ਚੋਂ ਨਿਕਲਿਆ, ਔਰ ਬੜੇ ਅੱਛੇ ਆਫਿਸਰ ਨੇ, ਉਹਨਾਂ ਦੇ ਬ੍ਰਦਰ ਏਡੀਸੀ ਨੇ, ਜਿਹੜਾ ਪਰਿਵਾਰ ਅਫਸਰਾਂ ਦਾ ਪਰਿਵਾਰ ਹੈ, ਟੈਕਨੀਕਲੀ ਸਾਰੀ ਗੱਲਬਾਤ ਜਾਣਦੇ ਆ, ਠੀਕ ਹੈ ਜੀ। ਔਰ ਉਹਨਾਂ ਨੂੰ ਤੁਸੀਂ ਸਾਰਾ ਦਿਨ ਕੁਰਸੀ ਡਾਹ ਕੇ ਮੂਹਰੇ ਬਹਿ ਗਏ, ਦੱਸੋ ਜੀ ਐਨ ਓ ਸੀ। ਉਹ ਕਹਿੰਦੇ ਜੀ ਚਾਰ ਵਜੇ ਤੱਕ ਸਾਡੇ ਕੋਲ ਲਿਸਟਾਂ ਆ ਗਈਆਂ, ਅਸੀਂ ਚੈੱਕ ਕਰਕੇ ਕਿ ਕਿਸੇ ਦਾ ਕੋਈ ਗਲਤ, ਕੋਈ ਕਿਸੇ ਦੀ ਸ਼ਾਮਲਾਟ ਦੱਬੀ ਹੋਵੇ, ਕੋਈ ਬੈਂਕ ਦਾ ਰਿਕਾਰਡ, ਕੋਈ ਕ੍ਰਿਮੀਨਲ ਰਿਕਾਰਡ ਨਾ ਹੋਵੇ, ਅਸੀਂ ਚੈੱਕ ਕਰਕੇ ਫਿਰ ਹੀ ਦੇਵਾਂਗੇ। ਨਹੀਂ ਹੁਣੇ ਦੱਸੋ ਜੀ, ਸਾਨੂੰ ਲਿਖਤੀ ਰੂਪ 'ਚ ਦਿਓ ਜੀ। ਇਹੀ ਗੱਲ ਦਾ ਰੱਟ ਲਾਉਂਦੇ ਸੀ। ਜਦੋਂ ਨਾ ਨਗਰ ਪੰਚਾਇਤ ਆ, ਸਾਰੇ ਨਿਰਭੈ ਘੁੰਡਰ ਜੀ ਦੇ ਸੂਬੇਦਾਰ ਸਾਹਿਬ ਖੜੇ ਨੇ, ਸੰਤੋਖ ਸਿੰਘ ਜੀ, ਸਾਡੇ ਸਾਰੇ ਭਾਦਸੋਂ ਵਾਲੇ ਖੜੇ ਆ। ਜਦੋਂ ਨਗਰ ਪੰਚਾਇਤ ਬਣੀ ਨਾ ਜੀ ਭਾਦਸੋਂ, ਪਹਿਲਾਂ ਤਾਂ ਇਹ ਪਿੰਡ ਹੁੰਦਾ ਸੀਗਾ, ਜਦੋਂ ਪਹਿਲੀ ਇਲੈਕਸ਼ਨ ਹੋਈ ਤਾਂ ਲਾਲਕਾ ਸਾਹਿਬ ਨੇ ਨਾ ਜੀ ਕਿਵੇਂ ਉਹ ਇਲੈਕਸ਼ਨ ਜਿੱਤੀ ਹੈ ਸਾਰਾ ਭਾਦਸੋਂ ਜਾਣਦਾ ਜੀ। ਔਰ ਦੂਜੀ ਇਲੈਕਸ਼ਨ ਹੋਈ, ਸਾਧੂ ਸਿੰਘ ਜੀ ਸੀਗੇ ਉਹਦੇ ਮੰਤਰੀ, ਉਹ ਕਿਵੇਂ ਹੋਈ ਜੀ ਸਾਰਾ ਭਾਦਸੋਂ ਜਾਣਦਾ। ਤੀਜੀ ਇਲੈਕਸ਼ਨ ਹੁਣ ਹੋਈ ਹੈ ਆਮ ਆਦਮੀ ਪਾਰਟੀ ਦੀ, ਜਦੋਂ ਮੈਂ ਐਮ ਐਲ ਏ ਆਮ ਆਦਮੀ ਪਾਰਟੀ ਸਰਕਾਰ ਦੇ ਟਾਈਮ 'ਚ, ਕੋਈ ਇੱਕ ਬੰਦਾ ਭਾਦਸੋਂ 'ਚ ਕਹਿ ਦੇਵੇ ਕਿ ਦੇਵ ਮਾਨ ਨੇ ਕਿਤੇ ਧੱਕਾ ਕੀਤਾ ਹੋਵੇ, ਸਾਡੇ ਬੰਦੇ ਦੋ ਦੋ ਵੋਟਾਂ ਨਾਲ ਵੀ ਕਿਤੇ ਹਾਰੇ ਆ ਜੀ। ਠੀਕ ਹੈ, ਬੇਸ਼ੱਕ ਸਾਡਾ ਪ੍ਰਧਾਨ ਬਣ ਗਿਆ ਜੀ, ਜਿੱਤ ਗਏ, ਸਾਡਾ ਬਹੁਮਤ ਹੋ ਗਿਆ, ਸਾਰਾ ਕੁਝ ਹੋ ਗਿਆ, ਪਰ ਸਾਡੀ ਇਹ ਮਨਸਾ ਨਹੀਂ ਹੈ ਜੀ ਅਸੀਂ ਪੇਪਰ ਫਾੜਨੇ। ਇਹ ਜਿਹੜਾ ਨਾ ਸਾਡੇ ਹਲਕੇ 'ਚ ਇੱਕ ਆਈ ਸੀ ਵੀ ਪੇਪਰ ਫਾੜਤੇ ਜੀ ਫਲਾਣੇ ਜ਼ੋਨ ਦੇ ਇੱਕ ਬੰਦੇ ਦੇ, ਉਹ ਡੰਮੀ ਕਾਪੀ ਆਪ ਹੀ ਉਹਨੇ ਕਿਸੇ ਨੂੰ ਦੇ ਕੇ ਭਜਾਤਾ।
ਨਹੀਂ, ਉਹ ਤਾਂ ਕਹਿੰਦੇ ਫਾਈਲ ਖੋਹ ਕੇ ਚਲਿਆ ਗਿਆ, ਖੋਹ ਕੇ ਭੱਜ ਗਿਆ, ਕੋਈ ਪਤਾ ਨਹੀਂ ਕੌਣ ਸੀ।
ਨਹੀਂ ਨਹੀਂ ਨਹੀਂ, ਉਹਦੇ ਵੀ ਤਾਂ ਪੇਪਰ ਪਾਸ ਹੋ ਗਏ, ਫਿਰ ਉਹ ਕਿਵੇਂ ਪਾਸ ਹੋ ਗਏ ਜੀ? ਉਹ ਦਿਖਾਵਾ ਸੀ ਨਾ ਜੀ, ਇੱਕ ਚਰਚਾ ਕਰਨ ਦਾ ਇੱਕ ਵਿਸ਼ਾ ਬਣਾਉਣਾ ਸੀ ਨਾ ਉਹਨਾਂ ਨੇ ਕਿ ਕਿਵੇਂ ਚਰਚਾ ਕਰਾਈ ਜਾਵੇ। ਉਹਨਾਂ ਨੇ ਵੀ ਇਹ ਇੱਕ ਫਰਾਡ ਬਣਾਇਆ ਕਿ ਦੋ ਪੇਪਰ ਪਾ ਕੇ ਫਾਈਲ 'ਚ ਦੇ ਦਿੱਤੇ ਵੀ ਭੱਜ ਗਿਆ ਜੀ, ਭੱਜ ਗਿਆ। ਉੱਥੇ ਕਿਹੜਾ ਚੈੱਕ ਕਰ ਰਹੇ ਨੇ ਕਿਸੇ ਨੇ ਅਸਲੀ ਕਿ ਨਕਲੀ ਹੈ ਜੀ। ਤੇ ਫਿਰ ਕਿਸੇ ਨੂੰ ਕਹਿ ਕੇ ਵੀ ਦੇਖੋ ਜੀ, ਇਹਨਾਂ ਕੋਲ ਅਸਲੀ ਫਾਈਲ ਸੀਗੀ, ਨਕਲੀ ਕੋ ਖੋ ਕੇ ਭੱਜ ਗਿਆ ਜੀ। ਇਹ ਸਾਰੀ ਜਿਹੜੀ ਹੈ ਨਾ ਪ੍ਰੋਪੋਗੰਡਾ ਸੀਗਾ। ਅਕਾਲੀ ਦਲ ਕਾਂਗਰਸ ਨੂੰ ਪ੍ਰੋਪੋਗੰਡਾ ਕਰਨ ਦੀ ਆਦਤ ਹੈ ਜੀ, ਇਹ ਪੁਰਾਣੇ ਨੇ ਜੀ, ਇਹਨਾਂ ਨੂੰ ਪਤਾ ਕਿ ਚਰਚਾ ਕਿਵੇਂ ਛੇੜਨੀ ਹੈ। ਪਰ ਮੈਂ ਇੱਕ ਗੱਲ ਕਹਿਣਾ ਕਿ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲਾਂ ਤੋਂ ਜਿਹੜੇ ਕੰਮ ਕਰ ਰਹੀ ਹੈ ਜੀ, ਛੇ ਸੌ ਯੂਨਿਟ ਬਿਜਲੀ ਮੁਫਤ ਹੈ, ਘਰੇ ਵੀ ਕਿਸਾਨ ਦੇ ਬਿਜਲੀ ਮਾਫ ਆ, ਖੇਤਾਂ 'ਚ ਵੀ ਮਾਫ ਹੈ ਜੀ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਵੀ ਪਹੁੰਚ ਰਿਹਾ, ਨਹਿਰਾਂ ਵੀ ਪੱਕੀਆਂ ਹੋ ਗਈਆਂ ਜੀ। ਔਰ ਸੱਠ ਹਜ਼ਾਰ ਤੋਂ ਉੱਪਰ ਨੌਕਰੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਹੁਣ ਤੱਕ ਆਮ ਆਦਮੀ ਪਾਰਟੀ ਦੇ ਚੁੱਕੀ ਹੈ ਜੀ, ਹੁਣ ਤੱਕ ਦੇ ਚੁੱਕੀ ਹੈ ਜੀ। ਔਰ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਜਿਹੜਾ ਜੀ ਦਸ ਲੱਖ ਰੁਪਈਆ ਸਿਹਤ ਬੀਮਾ ਜਿਹੜਾ ਉਹ ਲਾਗੂ ਹੋ ਚੁੱਕਿਆ ਜੀ। ਸਕੂਲਾਂ ਦੀ ਨੁਹਾਰ ਬਦਲ ਰਹੀ ਹੈ, ਐਮੀਨੈਂਸ ਸਕੂਲ ਬਣ ਰਹੇ ਆ। ਨਾਭਾ ਵਿਧਾਨ ਸਭਾ ਦੇ ਵਿੱਚ ਇਕੱਲੇ 'ਚ ਅਠਾਸੀ ਸੜਕਾਂ ਬਣ ਰਹੀਆਂ ਜਿਹੜੀਆਂ ਅੱਜ ਤੱਕ ਇਤਿਹਾਸ 'ਚ ਕਦੇ ਬਣੀਆਂ ਹੀ ਨਹੀਂ।
ਬਿਲਕੁਲ ਮਾਨ ਸਾਹਿਬ, ਵੈਸੇ ਅਕਾਲੀਆਂ ਦੇ, ਕਾਂਗਰਸੀਆਂ ਦੇ ਕਿਸੇ ਦੇ ਕਾਗਜ਼ ਰੱਦ ਤਾਂ ਨਹੀਂ ਹੋਏ? ਜਿਵੇਂ ਗੱਲਬਾਤ ਸ਼ੁਰੂਆਤ ਹੋਈ ਸੀ, ਉਸ ਤੋਂ ਬਾਅਦ ਰੱਦ ਹੋਏ ਨੇ ਜਾਂ ਨਹੀਂ ਹੋਏ?
ਉਸ ਤੋਂ ਬਾਅਦ ਚਾਰ ਜਣੇ ਦੇ ਰੱਦ ਹੋਏ ਜੀ। ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦਾ ਰੱਦ ਹੋਇਆ ਜੀ ਇੱਕ, ਉਹ ਟੈਕਨੀਕਲੀ ਕੋਈ ਉਹਨਾਂ ਦਾ ਆਪਣੀ ਕਮੀ ਸੀਗੀ, ਉਹਦੇ ਕਰਕੇ ਰੱਦ ਹੋਇਆ, ਪਰ ਰਿਕਵਰੀ ਵਾਲਾ ਕੈਂਡੀਡੇਟ ਉਹ ਚਲੋ ਕੈਂਡੀਡੇਟ ਬਣ ਗਿਆ। ਤੇ ਦੋ ਕਾਂਗਰਸੀਆਂ ਦੇ ਕੈਂਸਲ ਹੋਇਆ ਜੀ, ਉਹਨਾਂ ਨੇ ਜਾਤੀ ਸਰਟੀਫਿਕੇਟ ਰਿਜ਼ਰਵ ਸੀਟਾਂ ਸੀ ਨਹੀਂ ਲਾਇਆ। ਐਸਡੀਐਮ ਆਫਿਸ ਦੇ ਵਿੱਚ ਉਹਨਾਂ ਨੇ ਫੋਨ ਵੀ ਕੀਤਾ ਕਿ ਤੁਹਾਡਾ ਜਾਤੀ ਸਰਟੀਫਿਕੇਟ ਨਹੀਂ ਲੱਗਿਆ ਹੈ ਜਾਂ ਕਮੀ ਸੀ, ਉਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀ, ਕਹਿਣ ਦੀ ਵੀ ਲੋੜ ਨਾ ਪਵੇ, ਤੁਸੀਂ ਪਹਿਲਾਂ ਹੀ ਕੰਪਲੀਟ ਕਰਕੇ ਦਿਓ ਫਾਈਲ। ਉਹਨਾਂ ਦੇ ਕੈਂਸਲ ਹੋਏ ਨੇ। ਇੱਕ ਕੋਈ ਬੀਐਸਪੀ ਦਾ ਸੀਗਾ ਜੀ, ਉਹਦੇ ਕੈਂਸਲ ਹੋਏ ਨੇ। ਕਿਸੇ ਦਾ ਪੇਪਰ ਨਹੀਂ ਕੈਂਸਲ ਹੋਇਆ। ਆਰਗੈਨਿਕ ਤੌਰ ਤੇ ਜਿਹੜਾ ਇਲੈਕਸ਼ਨ ਕਮਿਸ਼ਨ ਪੰਜਾਬ ਨੇ ਬੜਾ ਬਰੀਕੀ ਨਾਲ ਕੰਮ ਕੀਤਾ। ਮੁੱਖ ਮੰਤਰੀ ਪੰਜਾਬ ਵੱਲੋਂ ਵੀ ਹਦਾਇਤਾਂ ਸੀਗੀਆਂ ਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਪੇਪਰ ਖੋਹ ਕੇ ਭੱਜਣਾ ਜਾਂ ਪੇਪਰ ਫਾੜਨੇ ਇਹ ਤਾਂ ਕਾਂਗਰਸ ਦਾ ਕੰਮ ਸੀ। ਹੁਣ ਮੈਂ ਤੁਹਾਨੂੰ ਗੱਲ ਸੁਣਾਉਣਾ ਇੱਕ ਦੋ ਹਜ਼ਾਰ ਚੌਦਾਂ ਦੀ, ਧਰਮਵੀਰ ਗਾਂਧੀ ਸਾਹਿਬ ਸੀਗੇ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਪਟਿਆਲਾ ਤੋਂ ਉਮੀਦਵਾਰ। ਇਹੀ ਅਕਾਲੀਆਂ ਨੇ ਅਬਲੋਵਾਲ ਪਿੰਡ ਪਟਿਆਲਾ ਦੇ ਨਾਲ ਉਹਨਾਂ ਦੇ ਨੱਕ ਤੇ ਮਾਰ ਮਾਰ ਕੇ ਨਾ ਲਹੂ ਲਹੂ ਲੁਹਾਨ ਕਰਤਾ ਸੀ ਇਹੀ ਅਕਾਲੀਆਂ ਨੇ ਜੀ, ਪਰ ਜਿੱਤ ਗਏ ਸੀ ਉਦੋਂ ਧਰਮਵੀਰ ਗਾਂਧੀ ਜੀ। ਇਹ ਇਹ ਨੇ ਜੀ, ਇਹ ਇਹ ਹੈ।
ਨਹੀਂ ਪਰ ਪਰ ਹੁਣ
ਇੱਕ ਇੱਕ ਪਿੰਡ ਹੋਰ ਅਗੇਤਾ, ਅਗੇਤਾ ਸੁਣਦੇ ਹੋਣਗੇ ਅਗੇਤੇ ਵਾਲੇ ਜੀ, ਨਾਭੇ ਦੇ ਨਾਲ ਹੀ ਪੈਂਦਾ। ਇੱਕ ਸਰਪੰਚ ਜਿੱਤ ਗਿਆ ਜੀ, ਸਾਡੇ ਇਹਨਾਂ ਦੀ ਸੋਚ ਮਿਲਦੀ ਸੀ, ਉਹ ਸ਼ਰੇਆਮ ਹਰਾਇਆ ਜੀ ਇਹਨਾਂ ਨੇ ਕਹਿ ਕੇ, ਸ਼ਰੇਆਮ। ਨਗਰ ਪੰਚਾਇਤ ਨਗਰ ਕੌਂਸਲ ਨਾਭਾ ਦੇ ਵਿੱਚ ਚਾਰ ਕੌਂਸਲਰ ਜਿੱਤ ਰਹੇ ਸੀ ਆਮ ਆਦਮੀ ਪਾਰਟੀ ਦੇ। ਇਹ ਕਹਿ ਦੇਣ ਸਾਧੂ ਧਰਮਸੋਤ ਜੀ ਚਲੋ ਮੈਂ ਗੁਰੂ ਘਰ ਚੜੋ ਜੀ, ਆਓ ਚਲੋ, ਠੀਕ ਹੈ ਜੀ। ਅਗਰ ਅਗਰ ਜ਼ਰੂਰਤ ਹੈ ਨਾ ਕਿ ਹਾਂ ਅਸੀਂ ਨਹੀਂ ਕੁਛ ਇੱਦਾਂ ਦਾ ਕੀਤਾ, ਤੇ ਉਹ ਜਾਣ ਬੁੱਝ ਕੇ ਇਹਨਾਂ ਨੇ ਹਰਾਇਆ ਜੀ, ਇਹਨਾਂ ਇਹਨਾਂ ਨੇ ਜਾਣ ਬੁੱਝ ਕੇ ਹਰਾਇਆ। ਐਂ ਹੀ ਨਗਰ ਪੰਚਾਇਤ ਭਾਦਸੋਂ ਦੇ ਵਿੱਚ ਇਹਨਾਂ ਨੇ ਕੀਤਾ। ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਬਹੁਤ ਸਾਰੇ ਕੇਸ ਕੋਰਟਾਂ ਦੇ ਵਿੱਚ ਨੇ ਜੀ ਕਿ ਜਿੱਥੇ ਇਹਨਾਂ ਨੇ ਧੱਕੇਸ਼ਾਹੀ ਕਰਕੇ ਆਪਣੇ ਨੁਮਾਇੰਦੇ ਜਿਹੜੇ ਆ ਉਹ ਜਿਤਾਏ ਸੀਗੇ।
ਸਾਡੇ ਸੀਗੇ ਤਾਂ ਕਾਂਗਰਸ 'ਚ ਸਾਡੇ ਮਿੱਤਰ ਸੀਗੇ ਜੀ, ਉਹ ਮੇਅਰ ਸੀਗੇ ਸੰਜੀਵ ਕੁਮਾਰ ਬਿੱਟੂ ਪਟਿਆਲੇ ਦੇ, ਉਹਨਾਂ ਦਾ ਬ੍ਰਦਰ ਛੋਟਾ ਮੇਰੇ ਨਾਲ ਪੜ੍ਹਿਆ ਸੀ ਮਹਿੰਦਰਾ ਕਾਲਜ। ਉਹ ਕਹਿੰਦੇ ਜੀ ਕੀ ਹੋਇਆ, ਅਕਾਲੀ ਦਲ ਦੀ ਸਰਕਾਰ ਸੀ, ਮੈਂ ਪੇਪਰ ਭਰਨ ਜਾ ਰਿਹਾ ਸੀ ਕੌਂਸਲਰ ਦੇ, ਢੋਲ ਵੱਜ ਰਹੇ ਆ, ਹਾਰ ਪਾਏ ਹੋਏ ਆ, ਤੇ ਕਹਿੰਦੇ ਜੀ ਆਏ ਗੁੰਡੇ ਅਕਾਲੀ ਦਲ ਦੇ, ਸਾਡੇ ਫਾਈਲਾਂ ਫੁੱਲਾਂ ਫਾੜ, ਸਾਡੇ ਲੱਤਾਂ ਮੋਢੇ ਗੋਡੇ ਤੋੜ ਕੇ ਹੋ ਗਏ ਤੇ ਹੋ ਗਏ। ਹੈ ਜੀ, ਇਹ ਗੱਲ ਹੈਗੀ ਹੈ ਜੀ ਮੇਰੇ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ। ਉਸ ਤੋਂ ਬਾਅਦ ਦੇ ਵਿੱਚ ਬੇਸ਼ੱਕ ਦੁਬਾਰਾ ਕੌਂਸਲਰ ਬਣ ਕੇ ਕਾਂਗਰਸ ਦੀ ਟਾਈਮ ਦੇ ਵਿੱਚੋਂ ਮੇਅਰ ਵੀ ਰਹੇ ਪਟਿਆਲੇ ਦੇ। ਤੇ ਇਹ ਕੀ ਕਰਦੇ ਸੀ ਪਹਿਲਾਂ ਤਾਂ ਕੀ ਹੁੰਦਾ ਸੀਗਾ ਕਿ ਕਾਂਗਰਸ ਜਦੋਂ ਹੁੰਦੀ ਸੀ ਉਹ ਉਹ ਕੁੱਟਦੀ ਸੀ ਜੀ ਅਕਾਲੀਆਂ ਨੂੰ, ਜਦੋਂ ਅਕਾਲੀਆਂ ਸਰਕਾਰ ਹੁੰਦੀ ਸੀ ਉਹ ਕੁੱਟਦੇ ਸੀ ਕਾਂਗਰਸ ਨੂੰ। ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਤੀਜਾ ਆ ਜਾਊਗਾ ਜਿਹੜਾ ਸਾਨੂੰ ਸਾਨੂੰ ਦੋਨਾਂ ਦੀਆਂ ਸਾਨੂੰ ਮਲੀਆ ਮੇਟ ਕਰੂਗਾ ਜੀ।
ਜਾਣੀ ਕਿ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਧੱਕਾ ਜ਼ਿਆਦਾ ਹੁੰਦਾ ਸੀ ਪਿਛਲੀਆਂ ਚੋਣਾਂ 'ਚ?
ਬਹੁਤ ਹੁੰਦਾ ਸੀਗਾ ਜੀ, ਬਹੁਤ ਜ਼ਿਆਦਾ ਹੁੰਦਾ ਸੀ। ਇਹਨਾਂ ਨੇ ਤਰਨਤਾਰਨ ਇਲੈਕਸ਼ਨ 'ਚ ਕੀ ਕੀਤਾ, ਗੁੰਡਾਗਰਦੀ ਹੋਈ ਜੀ, ਆਹ ਹੋਈ, ਤਰਨਤਾਰਨ ਇਲੈਕਸ਼ਨ ਆਰਗੈਨਿਕ ਹੋਈ ਆ ਜੀ, ਹੋਈ ਹੈ ਕਿ ਨਹੀਂ ਹੋਈ ਹੈ? ਸਰਪੰਚੀ ਦੀਆਂ ਚੋਣਾਂ ਜਿਹੜੀਆਂ ਨੇ ਪਹਿਲੀ ਵਾਰੀ ਹੋਈਆਂ ਕਿ ਇੱਕ ਸੌ ਬਿਆਲੀ ਸਰਪੰਚੀਆਂ ਦੇ ਵਿੱਚੋਂ ਬਿਆਲੀ ਸੰਮਤੀਆਂ ਹੋਈਆਂ ਨੇ ਜੀ ਵਿਧਾਨ ਸਭਾ ਨਾਭਾ 'ਚ। ਇਹ ਵੀ ਇਤਿਹਾਸ ਹੈ ਇੱਕ ਜੀ, ਬਿਆਲੀ ਸਰਪੰਚ ਸਰਬਸੰਮਤੀ ਨਾਲ ਚੁਣੇ ਗਏ ਆ ਜੀ, ਇਹ ਵੀ ਇਤਿਹਾਸ ਹੈ ਜੀ ਇੱਕ। ਔਰ ਇਹਨਾਂ ਦੇ ਟਾਈਮ ਦੇ ਵਿੱਚ ਕਿਵੇਂ ਹੁੰਦਾ ਸੀ ਜੀ ਕੰਮ, ਗੁੰਡਾਗਰਦੀ ਹੁੰਦੀ ਸੀ। ਇਹ ਜਿਹੜਾ ਸਾਡਾ ਕੰਮ ਹੈ ਨਾ ਜੀ, ਅਸੀਂ ਤਾਂ ਦੇਖੋ ਸਾਧੂ ਧਰਮਸੋਤ ਜੀ ਬਣੀ ਪੰਜ ਸੱਤ ਪੜ੍ਹੇ ਕਿ ਨਹੀਂ ਪੜ੍ਹੇ I don't know, ਠੀਕ ਹੈ ਜੀ। ਮੈਂ ਪੀ ਐਚ ਡੀ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਪੜ੍ਹੇ ਲਿਖੇ ਹਾਂ, ਦੁਨੀਆ ਘੁੰਮੀ ਹੈ, ਪਤਾ ਹੈ ਜੀ ਕਿ ਕਿਵੇਂ ਕੰਮ ਕਰਨਾ, ਪਤਾ ਹੈ ਕਿ ਜੇ ਕੋਈ ਸਾਡੇ ਪਿੰਡਾਂ ਦੇ ਬੰਦੇ ਜਾਂ ਸ਼ਹਿਰ ਦਾ ਬੰਦਾ ਕੋਈ ਆ ਰਿਹਾ ਨਹੀਂ ਕਿਸੇ ਨੂੰ ਮਿਲ ਸਕੇ ਤਾਂ ਆਪਾਂ ਰਿਅਲਾਈਜ਼ ਕਰਦੇ ਹਾਂ ਵੀ ਠੀਕ ਹੈ ਜੀ, ਗਲਤੀ ਹੋ ਗਈ, ਕੋਈ ਗੱਲ ਨਹੀਂ, ਅੱਗੇ ਤੋਂ ਆਪਾਂ ਤੁਹਾਡਾ ਕੰਮ ਕਰਾਂਗੇ ਜੀ। ਇਹ ਤਾਂ ਮਿਲਦੇ ਹੀ ਨਹੀਂ ਸੀ ਜੀ। ਧਰਮਸੋਤ ਜੀ ਤੁਸੀਂ ਮੇਰੀ ਗੱਲ ਦੱਸਿਓ ਜਰਾ ਧਿਆਨ ਨਾਲ, ਦਸ ਸਾਲ ਤੁਸੀਂ ਨਾਭਾ ਹਲਕੇ ਤੋਂ ਐਮ ਐਲ ਏ ਰਹੇ ਹੋ ਔਰ ਮਿਨਿਸਟਰ ਰਹੇ ਹੋ, ਕਦੇ ਦਫ਼ਤਰ ਖੋਲ੍ਹਿਆ ਤੁਸੀਂ? ਕਦੇ ਚਾਹ ਪਿਆਈ ਕਿਸੇ ਨੂੰ ਜੀ? ਦੱਸੋ ਮੈਨੂੰ, ਮੇਰੀ ਗੱਲ ਦਾ ਜਵਾਬ ਦਿਓ। ਜਿੱਦਣ ਦਾ ਦੇਵ ਮਾਨ ਐਮ ਐਲ ਏ ਬਣਿਆ, ਨਾਭਾ ਦੇ ਵਿੱਚ ਪ੍ਰੋਪਰ ਵਧੀਆ ਆਫਿਸ ਹੈ ਜੀ ਇੱਕ ਸੰਗਤ ਵਾਸਤੇ, ਛੇ ਏਸੀ ਲੱਗੇ ਹੋਏ ਨੇ। ਮੈਂ ਭਾਵੇਂ ਕਿਰਾਏ ਤੇ ਰਹਿਣਾ ਜੀ, ਪਰ ਸੰਗਤ ਲਈ ਟੌਪ ਕਲਾਸ ਆਫਿਸ ਬਣਾਇਆ ਹੈ। ਹੁਣ ਭਾਦਸੋਂ ਦੇ ਵਿੱਚ ਵਧੀਆ ਆਫਿਸ ਬਣਾਇਆ ਹੈ ਜੀ ਅਸੀਂ।
ਪਰ ਕਾਂਗਰਸੀ ਆਗੂ ਕਹਿੰਦੇ ਨੇ ਕਿ ਬਹੁਤ ਰੌਣਕ ਹੁੰਦੀ ਸੀ ਸਾਡੇ ਵੇਲੇ, ਤਾਂ ਬਹੁਤ ਇੱਕ ਕੈਬਨਿਟ ਮੰਤਰੀ ਵਾਂਗੂ ਐਮਐਲਏ ਹੁੰਦਾ ਸੀ, ਵੀ ਹੁਣ ਉਨੀ ਰੌਣਕ ਨਹੀਂ ਹੈਗੀ ਦਫ਼ਤਰਾਂ 'ਚ, ਦਫ਼ਤਰ ਤਾਂ ਚਾਹੇ ਸੋਹਣੇ ਬਣਾਤੇ।
ਕੌਣ ਕਹਿੰਦਾ ਜੀ?
ਕਾਂਗਰਸੀ ਕਾਂਗਰਸੀ ਆਗੂ ਕਹਿੰਦੇ ਨੇ ਕਿ ਜਦੋਂ ਸਾਡੀ ਸਰਕਾਰ ਤੀ, ਸਾਡੇ ਜਿਹੜੇ ਕੈਬਨਿਟ ਮੰਤਰੀ ਤੇ ਐਮਐਲਏ ਤੇ ਉੱਥੇ ਰੌਣਕ ਬਹੁਤ ਲੱਗੀ ਹੁੰਦੀ ਸੀ, ਸਾਡੇ ਤਾਂ ਬਹੁਤ ਸੌ ਸੌ ਬੰਦਾ, ਦੋ ਦੋ ਸੌ ਬੰਦਾ ਰਹਿੰਦਾ।
ਕੀ ਕਹਿੰਦੇ ਸੀ? ਕਹਿਣ ਨੂੰ ਕਿਹੜਾ ਪੈਸੇ ਲੱਗਦੇ ਨੇ ਜੀ, ਕਹੀ ਜਾਓ ਜੋ ਮਰਜ਼ੀ ਕਹੀ ਜਾਓ ਜੀ। ਸਾਡੇ ਆਫਿਸ ਦੇ ਵਿੱਚ ਡੇਲੀ ਅਸੀਂ ਰਜਿਸਟਰ ਲਾਇਆ, ਚੈੱਕ ਕਰ ਲਿਓ ਕਿ ਕਿੰਨੀ ਕੁ ਸੰਗਤ ਆਉਂਦੀ ਹੈ ਜੀ, ਹੈ ਨਾ। ਇਹ ਇਹ ਇਹਨਾਂ ਦੀ ਨਾ ਜੀ, ਇਹਨਾਂ ਦੀ ਜਿਹੜੀ ਸੋਚ ਆ ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਨੂੰ ਗੱਲ ਘੁਮਾਉਣੀ ਆਉਂਦੀ ਹੈ ਜੀ, ਇਹਨਾਂ ਨੂੰ ਪਰਸੈਪਸ਼ਨ ਬਣਾਉਣੀ ਆਉਂਦੀ ਹੈ ਜੀ, ਕਿਉਂਕਿ ਪੁਰਾਣੇ ਨੇ ਜੀ, ਇਹ ਉਲਝਾ ਲੈਂਦੇ ਨੇ ਸਾਡੇ ਬੰਦਿਆਂ ਨੂੰ ਜੀ। ਹੁਣ ਅਕਾਲੀ ਦਲ ਕੋਲੇ ਆਪਣੇ ਕੈਂਡੀਡੇਟ ਪੂਰੇ ਨਹੀਂ ਹੋਏ ਇੱਥੇ ਜੀ। ਹੁਣ ਲਾਲਕਾ ਸਾਹਿਬ ਦੇਣ ਜਵਾਬ ਜੀ, ਕਿਉਂ ਨਹੀਂ ਪੂਰੇ ਹੋਏ ਜੀ? ਕਿਹਦਾ ਪੇਪਰ ਤਾਂ ਕੈਂਸਲ ਨਹੀਂ ਹੋਇਆ, ਜਦੋਂ ਭਰਿਆ ਹੀ ਨਹੀਂ ਤੁਸੀਂ ਤਾਂ ਪੇਪਰ ਤੁਹਾਡਾ ਕੈਂਸਲ ਨਹੀਂ ਹੋਇਆ, ਫਿਰ ਕੈਂਡੀਡੇਟ ਕਿਉਂ ਨਹੀਂ ਲੱਭਿਆ ਤੁਹਾਨੂੰ ਜੀ? ਲਾਲਕਾ ਸਾਹਿਬ ਮੈਂ ਲੈ ਕੇ ਜਾਊਂ ਜੀ, ਹਾਈ ਕੋਰਟ ਦੀਆਂ ਸੀੜੀਆਂ ਚੜ੍ਹਾ ਦੂੰ, ਮੈਂ ਉਹਨੂੰ ਐ ਚੜ੍ਹਾ ਦੂੰ, ਲੈ ਦੱਸ ਜੇ ਮੈਂ ਉੱਤੇ ਟਰੰਪ ਬਣਿਆ ਬੈਠਾ ਸੀ ਵੀ ਪਤਾ ਨਹੀਂ ਵੀ ਮੈਂ ਹੀ ਆ, ਕੋਈ ਹੋਰ ਹੈ ਹੀ ਨਹੀਂ ਜੀ। ਇੱਦਾਂ ਥੋੜ੍ਹਾ ਹੁੰਦਾ ਜੀ।
ਪਰ ਹੁਣ ਸ਼ੱਕ ਕਰਦੇ ਨੇ ਕਿ ਚੌਦਾਂ ਦਸੰਬਰ ਨੂੰ ਜਦੋਂ ਵੋਟਾਂ ਪੈਣਗੀਆਂ ਧੱਕਾ ਕਰੂਗੀ ਸੱਤਾਧਾਰੀ, ਕਿ ਉੱਥੇ ਧੱਕਾ ਹੋਊਗਾ ਜੀ।
ਹੁਣ ਫੇਰ ਉੱਥੇ ਗੱਲ ਆ ਗਈ, ਫੇਰ ਉੱਥੇ ਗੱਲ ਆ ਗਈ ਜੀ, ਫਿਰ ਕੋਈ ਧੱਕਾ ਨਹੀਂ ਜੀ, ਬੜੀ ਸਮੂਥਲੀ ਵੋਟਾਂ ਪੈਣਗੀਆਂ, ਆਪਣਾ ਪ੍ਰਚਾਰ ਕਰੋ, ਅਸੀਂ ਆਪਦੇ ਕੰਮ ਦੀ ਗੱਲ ਕਰਾਂਗੇ, ਤੁਸੀਂ ਆਪਦੇ ਕੰਮ ਦੀ ਗੱਲ ਕਰੋ, ਠੀਕ ਹੈ ਨਾ। ਤੇ ਜਿੱਦਣ ਰਿਜ਼ਲਟ ਆਇਆ ਉਦਣ ਵੀ ਸਮੂਥਲੀ ਰਿਜ਼ਲਟ ਆਉਣਾ ਜੀ। ਫਿਰ ਜਿੱਦਣ ਰਿਜ਼ਲਟ ਆਇਆ ਜੀ ਉਦਣ ਫਿਰ ਇਹ ਕਹਿਣਗੇ ਹਾਂ ਜੀ ਹਾਂ, ਮਤਲਬ ਗਲਤੀ ਗੁਲਤੀ ਤਾਂ ਕਿਤੇ ਹੋਈ ਹੈ ਜੀ, ਚਲੋ ਕੋਈ ਗੱਲ ਨਹੀਂ, ਅਸੀਂ ਹੁਣ ਸੁਧਾਰ ਕਰਾਂਗੇ ਜੀ, ਹੈ ਨਾ। ਇਹ ਇਹ ਗੱਲ ਜਿਹੜੀ ਆ ਨਾ ਜੀ, ਇਹ ਗੱਲ ਜਿਹੜੀ ਆ ਨਾ ਜੀ, ਇਹ ਇਹਨਾਂ ਨੂੰ ਪਤਾ ਹੈ, ਅਕਾਲੀ ਦਲ ਨੂੰ ਪਤਾ ਜੀ। ਉਹ ਕਿਉਂ ਹੈ ਜੀ? ਇੱਕ ਤਾਂ ਅਕਾਲੀ ਦਲ, ਇੱਕ ਅਕਾਲੀ ਦਲ ਪੁਨਰ ਪੁਨਰ ਸੁਰਜੀਤ ਜੀ, ਦੋ ਅਕਾਲੀ ਦਲ ਹੋ ਗਏ ਨਾ ਜੀ। ਪੁਨਰ ਸੁਰਜੀਤ ਵਾਲੇ ਪਾਸੇ ਵੱਧ ਲੋਕ ਨੇ ਜੀ, ਨਾਭਾ ਹਲਕੇ ਦੀ ਮੈਂ ਅਗਰ ਗੱਲ ਕਰਾਂ, ਠੀਕ ਹੈ ਜੀ। ਤੇ ਇੱਥੇ ਲਾਲਕਾ ਸਾਹਿਬ, ਉਹ ਇੱਕ ਗਾਣਾ ਹੁੰਦਾ ਸੀ ਪਹਿਲਾਂ ਵੀ ਗਲੀਆਂ ਹੋ ਗਈਆਂ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਹੁਣ ਅਕਾਲੀ ਦਲ ਦੀਆਂ ਇਹਨਾਂ ਦੇ ਗਲੀਆਂ ਹੋ ਗਈਆਂ ਸੁੰਨੀਆਂ ਵਿੱਚ ਇਕੱਲਾ ਹੀ ਲਾਲਕਾ ਫਿਰੇ, ਇਕੱਲਾ ਹੀ ਤੁਰਿਆ ਫਿਰਦਾ ਜੀ। ਸਾਧੂ ਵੀ ਇਕੱਲੇ ਤੁਰਿਆ ਫਿਰਦਾ ਉਦਣ ਉੱਥੇ ਉੱਥੇ ਐਸਡੀਐਮ ਦਫ਼ਤਰ 'ਚ, ਕੋਈ ਹੈ ਤਾਂ ਹੈ ਨਹੀਂ ਜੀ ਇਹਨਾਂ ਨਾਲ। ਹਾਂਜੀ, ਕੁਰਸੀ ਡਾਹੀ ਬੈਠੇ ਸੀ ਬਾਹਰ ਗੇਟ ਤੇ, ਪਹਿਲਾਂ ਦੱਸੋ ਵੀ ਕੋਈ ਗੇਟ ਲਾ ਕੇ ਲੈ ਜਾਊ ਜੀ, ਹੈਂ। ਮਤਲਬ ਇਹ ਇਹਨਾਂ ਦੀ ਮੈਂਟੈਲਿਟੀ ਇਹ ਬਣ ਗਈ ਕਿ ਲੋਕਾਂ ਨੂੰ ਇਹਨਾਂ ਕੋਲੇ ਹੋਰ ਹੈ ਹੀ ਕੁਛ ਨਹੀਂ ਜੀ। ਮੈਨੂੰ ਤੁਸੀਂ ਦੱਸੋ, ਧਰਮਸੋਤ ਜੀ ਐਮ ਐਲ ਏ ਰਹੇ ਦਸ ਸਾਲ, ਉਹਨਾਂ ਨੂੰ ਕਦੇ ਪੁੱਛਿਓ ਵੀ ਨਾਭੇ 'ਚ ਕਿੰਨੇ ਦਿਨ ਰੁਕੇ ਹੋ ਜੀ? ਕਦੇ ਪੁੱਛਿਓ ਕਦੇ ਵੀ ਨਾਭੇ 'ਚ ਕਿੰਨੇ ਦਿਨ ਰੁਕੇ ਹੋ ਤੁਸੀਂ, ਜਾਂ ਲੋਕੇਸ਼ਨਾਂ ਕਢਾ ਕੇ ਟਰੈਕ ਰਿਕਾਰਡ ਚੈੱਕ ਕਰ ਲਓ ਜੀ। ਮੈਂ ਜਿੱਦਾਂ ਦਾ ਨਾਭੇ ਆਇਆ, ਮੈਨੂੰ ਦਸ ਬਾਰਾਂ ਸਾਲ ਹੋ ਗਏ ਨਾਭੇ ਰਹਿੰਦੇ ਨੂੰ, ਮੈਂ ਨਾਭੇ 'ਚ ਹੀ ਰਹਿੰਦਾ ਜੀ, ਨਾਭੇ 'ਚ ਹੀ ਮੈਂ ਰਹਿੰਦਾ, ਨਾਭੇ ਦੇ ਵਿੱਚ ਹੀ ਆਫਿਸ ਹੈ ਜੀ। ਨਾਭੇ ਦੀ ਸੰਗਤ ਨੂੰ ਡੇਲੀ ਮਿਲੀਦਾ, ਰੋਜ਼ ਸਾਈਕਲ 'ਤੇ ਘੁੰਮੀਦਾ, ਰੋਜ਼ ਸੰਗਤ ਨੂੰ ਮਿਲੀਦਾ ਜੀ, ਠੀਕ ਹੈ ਜੀ। ਤੇ ਜਿਹੜੇ ਲਾਲਕਾ ਸਾਹਿਬ ਨੇ, ਲਾਲਕਾ ਸਾਹਿਬ ਨੂੰ ਪੁੱਛਿਓ ਵੀ ਫਿਰ ਤੁਸੀਂ ਉੱਥੇ ਕੀ ਕਰਨ ਜਾਂਦੇ ਹੋ ਜੀ ਮੰਡੀ ਗੋਬਿੰਦਗੜ੍ਹ? ਤੁਸੀਂ ਨਾਭੇ ਘਰ ਤਾਂ ਲਿਆ ਹੈ ਤੁਸੀਂ ਪੂਡਾ 'ਚ ਬੜਾ ਵਧੀਆ, ਉਦੋਂ ਦਾ ਐਮ ਐਲ ਏ ਤਾਂ ਕਦੇ ਬਣੇ ਨਹੀਂ, ਪਤਾ ਨਹੀਂ ਕਿਵੇਂ ਬਣਾਇਆ ਜੀ। ਇਹ ਵੀ ਇੱਕ ਵਿਸ਼ਾ ਵੀ ਘਰ ਕਿਵੇਂ ਬਣਾ ਲਿਆ ਇਹਨਾਂ ਨੇ ਇੰਨਾ ਵਧੀਆ, ਠੀਕ ਹੈ ਜੀ। ਉੱਥੇ ਕਿੰਨਾ ਕੁ ਰਹਿੰਦੇ ਨੇ ਜੀ ਇਹ? ਨਾਲੇ ਉਹ ਲਾਲਕਾ ਸਾਹਿਬ, ਮੈਂ ਤਾਂ ਬਹੁਤ ਰਿਗਾਰਡ ਉਹਨਾਂ ਦਾ ਕਰਦਾ, ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਮੇਰੇ ਲਈ ਉਹਨਾਂ ਨੇ ਝਾੜੂ ਲਈ ਬੜਾ ਪ੍ਰਚਾਰ ਕੀਤਾ। ਲਾਲਕਾ ਸਾਹਿਬ ਕਹਿੰਦੇ ਫਿਰਦੇ ਸੀ ਝਾੜੂ ਜਿੰਦਾਬਾਦ, ਝਾੜੂ ਜਿੰਦਾਬਾਦ। ਲਾਲਕਾ ਸਾਹਿਬ ਦੀ ਵੀਡੀਓ ਦਿਖਾ ਦੇਣਾ ਜੀ। ਹੁਣ ਕਹਿੰਦੇ ਨਹੀਂ ਜੀ ਨਹੀਂ ਝਾੜੂ ਠੀਕ ਨਹੀਂ, ਫਿਰ ਇਹਦਾ ਮਤਲਬ ਫਿਰ ਬੰਦਾ ਹੀ ਠੀਕ ਨਹੀਂ ਜੀ, ਹੈ ਨਾ। ਤੁਸੀਂ ਆਪਣੀ ਕੁਰਸੀ ਦੇ ਲਾਲਚ ਦੇ ਵਿੱਚ ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ ਕਹਿ ਰਹੇ ਹੋ, ਤਾਂ ਇਹ ਤੁਹਾਡੀ ਆਪਣੀ ਕਮੀ ਹੈ ਜੀ, ਠੀਕ ਹੈ। ਇਹ ਇਹ ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ। ਮੈਂ ਨਾਭਾ ਦੀ ਸੰਗਤ ਨੂੰ ਬੇਨਤੀ ਕਰਦਾ, ਅੱਜ ਜਾਤੀਵਾਲ ਪਿੰਡ 'ਚ ਆਏ ਹਾਂ, ਦੇਖੋ ਅਸੀਂ ਆਪਣੇ ਕੰਮ ਦੀ ਗੱਲ ਕੀਤੀ ਹੈ, ਕੰਮ ਦੱਸੇ ਨੇ ਜੀ। ਅਸੀਂ ਹੋਲਡਿੰਗ ਵੀ ਲਾਵਾਂਗੇ, ਪੋਸਟਰ ਵੀ ਲਾਵਾਂਗੇ, ਘਰ ਘਰ ਪ੍ਰਚਾਰ ਵੀ ਕਰਾਂਗੇ। ਸੰਗਤ ਨੇ ਫੈਸਲਾ ਕਰਨਾ ਜੀ, ਸੰਗਤ ਫੈਸਲਾ ਕਰ ਦੂਗੀ ਜੀ, ਠੀਕ ਹੈ ਜੀ। ਤੇ ਜੇ ਤੁਸੀਂ ਕੰਮ ਕੀਤੇ ਹੁੰਦੇ, ਦਸ ਸਾਲ ਅੱਜ ਹੋ ਗਏ ਅਕਾਲੀ ਦਲ ਪਾਵਰਲੈਸ ਹੋਇਆਂ ਨੂੰ ਜੀ। ਅੱਜ ਕਾਂਗਰਸ ਜਿਹੜੀ ਹੈ ਕਿਉਂ ਹਾਰੀ? ਗੁਟਕਾ ਸਾਹਿਬ ਫੜ ਕੇ ਸਹੁੰਆਂ ਖਾ ਕੇ ਕੈਪਟਨ ਸਾਹਿਬ ਫਿਰ ਭੱਜ ਗਏ ਬੀਜੇਪੀ 'ਚ, ਫਿਰ ਆਪਣੀ ਪਾਰਟੀ ਬਣਾ ਲਈ, ਠੀਕ ਹੈ ਜੀ। ਕਿਉਂ ਹੋਇਆ ਇੱਦਾਂ ਸਾਰਾ ਕੁਝ? ਕਿ ਮੈਂ ਇੱਕ ਗੱਲ ਦਾ ਮੈਨੂੰ ਜਵਾਬ ਦਿਓ ਤੁਸੀਂ, ਮਾਝਾ ਸਾਹਿਬ ਪੱਤਰਕਾਰ ਹੋ, ਬਹੁਤ ਸ਼ਾਨਦਾਰ ਲੋਕ, punjabi lok channel ਨੂੰ ਸਾਰੀ ਦੁਨੀਆ ਦੇਖਦੀ ਆ।
ਕੀ ਵੋਟਾਂ ਇਹ ਰਾਜਨੀਤਿਕ ਲੋਕਾਂ ਦਾ ਭਵਿੱਖ ਬਚਾਉਣ ਲਈ ਨੇ ਜੀ, ਕਿ ਲੋਕਾਂ ਦੀ ਡਿਵੈਲਪਮੈਂਟ ਵਾਸਤੇ ਨੇ ਜੀ? ਕੀ ਇਹ ਇਹਨਾਂ ਦਾ ਭਵਿੱਖ ਬਚਾਉਣ ਲਈ ਨੇ ਜਾਂ ਇਹ ਲੋਕਾਂ ਦੀ ਡਿਵੈਲਪਮੈਂਟ ਵਾਸਤੇ ਵੋਟਾਂ ਨੇ ਜੀ? ਇਹ ਸਿਰਫ ਇਲੈਕਸ਼ਨ ਜਿਹੜੀ ਲੜਦੇ ਆ ਆਪਣਾ ਭਵਿੱਖ ਬਚਾਉਣ ਲਈ, ਆਪਣੀ ਕੁਰਸੀ ਬਚਾਉਣ ਲਈ। ਇਹਨਾਂ ਨੇ ਕਦੇ ਕਿਸੇ ਦੀ ਪਰਵਾਹ ਪਰੂਹ ਨਹੀਂ ਕੀਤੀ ਜੀ। ਮੈਂ ਪੀ ਐਚ ਡੀ ਕਰ ਰਿਹਾ ਜੀ, ਮੇਰਾ ਵਿਸ਼ਾ ਪਤਾ ਕੀ ਆ? ਕਿ ਬਿਨਾਂ ਕਰਜ਼ਾ ਲਿਆ ਪੰਜਾਬ ਸਰਵਾਈਵ ਹੋ ਸਕਦਾ, ਕਰਜ਼ੇ ਦੀ ਲੋੜ ਨਹੀਂ ਹੈ ਜੀ, ਪਰ ਜੇ ਨੀਤੀ ਸਾਫ਼ ਹੋਵੇ। ਪਰ ਸਾਡੇ ਸਿਰ ਤੇ ਤਾਂ ਪਹਿਲਾਂ ਹੀ, ਜਦੋਂ ਅਸੀਂ ਸਰਕਾਰ ਬਣਾਈ ਆ, ਸਾਡੇ ਸਿਰ ਤੇ ਤਾਂ ਪਹਿਲਾਂ ਹੀ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਚੜਾਈ ਬੈਠੇ ਸੀ ਜੀ। ਉਹ ਕਿਵੇਂ ਕਿਵੇਂ ਇਹਨਾਂ ਨੇ ਕਰਜ਼ਾ ਲਿਆ, ਕਿਵੇਂ ਕਿਵੇਂ ਲੈਪਟਾਪ ਵੰਡਿਆ, ਕਿਵੇਂ ਸੋਲਾਂ ਲੱਖ ਦਾ ਲੈਪਟਾਪ ਇਹਨਾਂ ਨੇ ਪੰਤਾਲੀ ਪੰਤਾਲੀ ਹਜ਼ਾਰ ਦਾ ਪਾਇਆ, ਉਹ ਸਾਰਾ ਇੰਡੈਕਸ ਪਾਉਂਗਾ ਜੀ ਮੈਂ। ਕਿਵੇਂ ਕਾਂਗਰਸ ਨੇ ਜਿਹੜਾ ਜੀ, ਕਿਵੇਂ ਇਹਨਾਂ ਨੇ ਮੰਡੀ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ, ਮੰਡੀ ਬੋਰਡ ਦੇ ਜਿਹੜੇ ਪ੍ਰਾਪਰਟੀਆਂ ਵੇਚ-ਵੇਚ ਕੇ ਇਹਨਾਂ ਨੇ ਬੈਂਕਾਂ ਤੋਂ ਕਰਜ਼ਾ ਲੈ ਲੈ ਕੇ ਕਰਜ਼ਾਈ ਕੀਤਾ ਪੰਜਾਬ ਨੂੰ, ਸਾਰਾ ਇੰਡੈਕਸ ਦੇ ਵਿੱਚ ਪਾਉਂਗਾ ਜੀ ਕਿ ਪੰਜਾਬ ਕਿਵੇਂ ਕਰਜ਼ਾਈ ਹੋਇਆ ਔਰ ਜਿਹੜਾ ਪੈਸਾ ਲਿਆ ਸੀ ਉਹ ਲੱਗਿਆ ਕਿਹੜੇ ਕੰਮ ਤੇ ਆ। ਔਰ ਪੰਜਾਬ ਅਗਰ ਸਰਵਾਈਵ ਕਰਨਾ ਚਾਹੁੰਦਾ ਤਾਂ ਪੰਜਾਬ ਨੂੰ ਇਸ ਪਾਲਿਸੀ ਦੇ ਉੱਪਰ ਕੰਮ ਕਰਨਾ ਚਾਹੀਦਾ ਜੀ।
ਬਿਲਕੁਲ, ਪਰ ਤੁਸੀਂ ਕਹਿ ਰਹੇ ਹੋ ਪੀ ਐਚ ਡੀ ਕਰ ਰਹੇ ਹੋ, ਪਰ ਕਰਜ਼ਾ ਤਾਂ ਲਗਾਤਾਰ ਵੱਧ ਰਿਹਾ, ਕਰਜ਼ਾ ਲੈ ਰਹੀ ਹੈ ਸਰਕਾਰ ਤੁਹਾਡੀ, ਫਿਰ ਕਰਜ਼ਾ ਰੁਕੂ ਕਦੋਂ ਮਾਨ ਸਾਹਿਬ? ਚਲੋ ਆਪਾਂ ਜੇ ਲਾਈਏ, ਕਦੋਂ ਰੁਕੂਗਾ ਜੀ?
ਜਿਹੜੇ ਪੈਸੇ ਲੈਣੇ ਤਾਂ ਮੋੜਨੇ ਪੈਣੇ ਨੇ, ਹੁਣ ਮੁੱਕਰ ਥੋੜ੍ਹਾ ਸਕਦੇ ਆ ਜੀ ਵੀ ਸਾਡੇ ਸਿਰ ਕਰਜ਼ਾ ਹੈ ਨਹੀਂ ਜੀ। ਸਾਈਨ ਹੋਏ ਹੁੰਦੇ ਆ ਸੈਂਟਰ ਸਰਕਾਰ ਦੇ, ਪੰਜਾਬ ਸਰਕਾਰ ਦੇ, ਉਹ ਕਿਵੇਂ ਮੁੱਕਰ ਸਕਦੇ ਆ ਜੀ? ਪਰ ਜਿਹੜਾ ਕਰਜ਼ਾ ਪਿੱਛੋਂ ਚੱਲਿਆ ਆ ਰਿਹਾ, ਪੁਸ਼ਤਾਂ ਤੋਂ ਤੁਹਾਡੇ ਤੁਹਾਨੂੰ ਦਾਜ ਦੇ ਵਿੱਚ ਮਿਲਿਆ ਹੋਵੇ ਜਿਹੜਾ, ਉਹ ਤੋਂ ਕਿਵੇਂ ਮੁੱਕਰ ਸਕਦੇ ਹੋ ਜੀ? ਉਹ ਤਾਂ ਪਿੱਛੋਂ ਹੀ ਆਇਆ ਨਾ ਜੀ। ਤੇ ਇਸ ਕਰਕੇ ਉਹ ਕਰਜ਼ਾ ਹੁਣ ਹੌਲੀ ਹੌਲੀ ਉਤਰੂਗਾ। ਪਰ ਜਿਵੇਂ ਜੀ ਐਸ ਟੀ ਦੇ ਵਿੱਚ ਬਹੁਤ ਵੱਡਾ ਇੱਕ ਨਵਾਂ ਜਿਹੜਾ ਇੱਕ ਅੰਕੜਾ ਸਾਹਮਣੇ ਆਇਆ ਕਿ ਜੀ ਐਸ ਟੀ 'ਚ ਬਹੁਤ ਅੱਛੀ ਰਿਕਵਰੀ ਪੰਜਾਬ ਦੇ ਵਿੱਚ ਹੋ ਰਹੀ ਹੈ। ਜਦੋਂ ਇਹ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ ਨਾ, ਅਕਾਲੀ ਦਲ ਕਾਂਗਰਸ ਵਾਲੇ ਕਹਿੰਦੇ ਜੀ ਝੂਠ ਬੋਲਦੇ ਆ, ਕੋਈ ਛੇ ਸੌ ਯੂਨਿਟ ਬਿਜਲੀ ਨਹੀਂ ਮਿਲਣੀ ਜੀ, ਇਹ ਗੱਲਾਂ ਵਾਲੇ ਨੇ ਜੀ, ਇਹ ਟੋਪੀ ਵਾਲੇ ਜੀ, ਇਹ ਝਾੜੂ ਵਾਲੇ, ਇਹ ਬੌਕਰ ਵਾਲੇ, ਐਂ ਜੇ ਕਰਦੇ ਸੀ, ਬਹੁਤ ਲੱਛਣ ਜੇ ਬਹੁਤ ਕਰਦੇ ਸੀ। ਦੇਖ ਲਓ, ਸਾਢੇ ਤਿੰਨ ਸਾਲ ਹੋ ਗਏ, ਪੰਜਾਬ ਦੀ ਸੰਗਤ ਪਚਾਸੀ ਪਰਸੈਂਟ ਸੰਗਤ ਨੂੰ ਬਿਜਲੀ ਮੁਫਤ ਮਿਲ ਰਹੀ ਹੈ ਜੀ। ਮੈਂ ਝੂਠ ਤਾਂ ਨਹੀਂ ਬੋਲ ਰਿਹਾ ਜੀ, ਇਹ ਸੱਚਾਈ ਹੈ ਨਾ ਜੀ। ਸਾਡੇ ਮਨ 'ਚ ਹੈਗਾ ਕਿ ਅਸੀਂ ਇਹ ਕੰਮ ਕਰਨਾ ਹੈ ਜੀ। ਪੰਜਾਬ ਦੇ ਸਕੂਲਾਂ ਦੇ ਵਿੱਚ ਜਿੱਥੇ ਬੱਚੇ ਨਹੀਂ ਸੀ ਪੂਰੇ ਹੁੰਦੇ, ਉਹਨਾਂ ਸਕੂਲਾਂ ਦੇ ਵਿੱਚੋਂ ਇੱਕ ਜੇ ਈ ਟੈਸਟ ਹੁੰਦਾ ਜੀ, ਜੇ ਈ ਉਹ ਹੁੰਦਾ ਟੈਕਨੀਕਲੀ ਟੈਸਟ ਆ, ਜਿਹਦੇ ਜਿਹੜਾ ਕਰਕੇ ਬੰਦਾ ਇੰਜੀਨੀਅਰ ਬਣਦਾ, ਅੱਗੇ ਵੱਡੀ ਪੋਸਟ 'ਤੇ ਜਾਂਦਾ ਜੀ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਤਿੰਨ ਸੌ ਤੋਂ ਉੱਪਰ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ ਦੇ ਜੇ ਈ ਟੈਸਟ ਪਾਸ ਕਰਕੇ ਕੋਈ ਬੰਗਲੌਰ, ਕੋਈ ਬੰਬੇ, ਕੋਈ ਕਲਕੱਤੇ ਉਹ ਪ੍ਰੈਕਟਿਸ ਕਰਨ ਵਾਸਤੇ ਉੱਥੇ ਜੀ ਸਟੱਡੀ ਕਰਨ ਵਾਸਤੇ ਗਿਆ, ਔਰ ਜਦੋਂ ਉਹਨਾਂ ਦਾ ਡਿਪਲੋਮਾ ਹੋ ਗਿਆ ਤਾਂ ਢਾਈ ਢਾਈ ਤਿੰਨ ਤਿੰਨ ਲੱਖ ਰੁਪਏ ਦੀ ਨੌਕਰੀ ਤੇ ਲੱਗਣਗੇ ਉਹ ਬੱਚੇ ਜੀ। ਇਹ ਪਹਿਲੀ ਵਾਰੀ ਹੋਇਆ ਪੰਜਾਬ 'ਚ। ਇਹ ਪਹਿਲੀ ਵਾਰੀ ਹੋਇਆ ਪੰਜਾਬ 'ਚ ਕਿ ਅਠਾਈ ਸਟੇਟਾਂ ਦੇ ਵਿੱਚੋਂ ਪੰਜਾਬ ਐਜੂਕੇਸ਼ਨ 'ਚ ਨੰਬਰ ਵਨ ਹੈ ਜੀ। ਇਹ ਪਹਿਲੀ ਵਾਰ ਹੋਇਆ ਜੀ।
ਠੀਕ ਹੈ, ਠੀਕ ਹੈ ਮਾਨ ਸਾਹਿਬ।
ਇਹ ਇਹ ਔਨ ਰਿਕਾਰਡ ਹੈ ਨਾ ਜੀ ਸਾਰਾ ਕੁਝ, ਮੈਂ ਤਾਂ ਕੋਈ ਕੋਈ ਪੱਲੋਂ ਗੱਲ ਲਾ ਨਹੀਂ ਰਿਹਾ ਜੀ। ਨਾਭਾ ਜਿਹੜਾ ਕਦੇ ਸੱਤਰ ਲੱਖ ਤੋਂ ਉੱਪਰ ਹਾਊਸ ਟੈਕਸ ਨਹੀਂ ਸੀ ਟੱਪਿਆ, ਨਾਭਾ ਸਵਾ ਪੰਜ ਕਰੋੜ ਤੇ ਪਹੁੰਚ ਗਿਆ ਜੀ। ਪੰਜਾਬ ਦੇ ਵਿੱਚੋਂ ਪਹਿਲਾ ਸ਼ਹਿਰ ਆ ਨਾਭਾ ਨਗਰ ਕੌਂਸਲ ਜਿਹੜੀ ਹਾਊਸ ਟੈਕਸ ਔਰ ਬਿਲਡਿੰਗ ਟੈਕਸ ਦੇ ਵਿੱਚ ਪੰਜਾਬ ਚੋਂ ਨੰਬਰ ਵਨ ਹੈ ਜੀ। ਇਹ ਇਹ ਕਿਵੇਂ ਹੋ ਗਈ ਜੀ? ਇਹ ਨੀਅਤ ਸਾਫ਼ ਸੀ ਤਾਂ ਹੋਈ ਹੈ ਨਾ ਜੀ। ਇਹਨਾਂ ਦੇ ਟਾਈਮ ਤਾਂ ਨਹੀਂ ਤਾਂ ਕਰਪਸ਼ਨ ਹੀ ਹੁੰਦੀ ਰਹੀ ਹੈ ਜੀ। ਅਸੀਂ ਜਿੰਨੇ ਕੰਮ ਹੁਣ ਕਰ ਰਹੇ ਹਾਂ, ਕੱਲ੍ਹ ਮੈਂ ਨਾਭਾ ਸ਼ਹਿਰ ਦੇ ਵਿੱਚ ਪੰਜਾਹ ਲੱਖ ਕੈਮਰਿਆਂ ਦਾ ਉਦਘਾਟਨ ਕੀਤਾ ਜੀ। ਇਹ ਵੀ ਸੀਗੇ, ਇਹ ਕਰ ਦਿੰਦੇ ਜੀ।
ਇਹ ਬਣਾ ਦਿੰਦੇ ਪਟਿਆਲਾ ਗੇਟ ਜੀ ਵਧੀਆ, ਇਹਨਾਂ ਨੂੰ ਕਿਸੇ ਨੇ ਰੋਕਿਆ ਸੀਗਾ ਜੀ? ਇਹ ਇਹਨਾਂ ਨੇ ਆਪ ਤਾਂ ਕੁਝ ਕਰਨਾ ਨਹੀਂ, ਦੂਜੇ ਨੂੰ ਫਿਰ ਕਹੀ ਜਾਣਾ। ਇਹਨਾਂ ਨੂੰ ਨਾ ਇਹ ਆ ਜੀ, ਇਹਨਾਂ ਨੂੰ ਲੋਕਾਂ ਨਾ ਵੀ ਲੋਕ ਬਹੁਤ ਭੁੱਲਣਹਾਰ ਨੇ, ਛੇ ਕੁ ਮਹੀਨੇ ਬਾਅਦ ਗੱਲ ਭੁੱਲ ਜਾਂਦੇ ਆ, ਵੀ ਮੇਰੇ ਗਲਤੀਆਂ ਗੁਲਤੀਆਂ ਮਾਫ ਕਰ ਦੇਣਗੇ, ਮੈਂ ਬਿਨਾਂ ਪ੍ਰੈਸ ਕੀਤੇ ਕੱਪੜੇ ਜੇ ਪਾ ਕੇ ਖੜ ਜਾਊਂਗਾ ਹੱਥ 'ਚ ਜੋੜ ਕੇ, ਵੀ ਮੈਨੂੰ ਫਿਰ ਵੋਟਾਂ ਪਾ ਦੇਣਗੇ। ਇਹਨਾਂ ਦੀ ਇਹ ਪੋਲਿਟਿਕਸ ਹੈ ਜੀ, ਬਸ ਐਂ ਹੀ ਕਰਦੇ ਜੀ।
ਠੀਕ ਹੈ, ਬਿਲਕੁਲ ਜੀ। ਹਲਕਾ ਨਾਭਾ ਤੋਂ ਗੁਰਦੇਵ ਸਿੰਘ ਦੇਵ ਮਾਨ ਐਮਐਲਏ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਕਿਉਂਕਿ ਸੁਰਖੀਆਂ 'ਚ ਇਹ ਚੱਲ ਰਿਹਾ ਸੀ ਕਿ ਬਹੁਤ ਧੱਕਾ, ਪਰ ਉਹ ਨਕਾਰਦੇ ਨੇ ਕਿ ਕੋਈ ਧੱਕੇਸ਼ਾਹੀ ਨਹੀਂ ਹੋਈ, ਕਿਸੇ ਦੇ ਕਾਗਜ਼ ਰੱਦ ਨਹੀਂ ਹੋਏ, ਨਿਰਪੱਖਤਾ ਨਾਲ ਹੀ ਸਾਰਾ ਸਿਸਟਮ ਹੋਵੇਗਾ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.